ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਵੀਰੇ।
ਕੀ ਹਾਲ ਚਾਲ ਹੈ ਜੀ?
ਵਧੀਆ ਵਧੀਆ।
ਠੀਕ ਹੈ ਜੀ, ਤੇ ਕਿੰਨੇ ਦੋ ਪਸ਼ੂ ਅੱਜ?
ਦੋ ਪਸ਼ੂ ਆ ਜੀ।
ਮੱਝ ਕੋਲ ਵੀਰ ਜੀ ਦੁੱਧ ਕਿੰਨਾ?
ਬੌਲਾ ਵਾ ਜੀ, ਚੌਥੇ ਦਿਨ ਦੀ ਸੂਈ ਆ, 7 ਲੀਟਰ।
ਅੱਛਾ, 7 ਲੀਟਰ ਬੋਲਾ।
7 ਲੀਟਰ ਬੌਲਾ ਜੀ, ਸੰਘਣਾ।
ਠੀਕ ਆ, ਮਗਰ ਕੱਟਾ ਜੀ?
ਮਗਰ ਕੱਟਾ।
ਕੱਟਾ ਮਗਰ ਆ ਜੀ, ਠੀਕ ਆ। ਤੇ ਮੁੱਲ ਜਾਇਜ਼ ਹੀ ਆ ਜੀ?
ਮੁੱਲ 75,000 ਰੁਪਇਆ ਲੈਣ ਦੇਣ ਵਾਲਾ ਜੀ।
ਠੀਕ ਆ।
ਹਾਂ, ਮੁੱਲ ਮੰਗ ਪੁੱਛਣ ਵਾਲਾ 80,000 ਆ।
ਅੱਛਾ ਜੀ।
ਹਾਂਜੀ।
ਠੀਕ ਹੈ, ਕੱਟਾ ਪੈ ਗਿਆ ਥੱਲੇ, ਮਾੜਾ ਜਿਹਾ ਕਰ ਦੋ ਇਹਨੂੰ।
ਤੇ ਵੈੜ ਦੇ ਇਸ ਟਾਈਮ 22 ਤੋਂ 23 ਲੀਟਰ ਦੁੱਧ।
ਹਾਂਜੀ।
ਤੇ ਮਹੀਨੇ ਇੱਕ ਦਾ ਸੂਆ।
ਅੱਛਾ ਜੀ।
ਇੱਕ ਮਹੀਨੇ ਦਾ ਸੂਆ, 22 ਤੋਂ 23 ਲੀਟਰ ਦੁੱਧ ਤੇ ਵੈੜ ਦਾ ਵੀ 75,000 ਰੁਪਇਆ ਮੁੱਲ।
ਇਹਦੇ ਮਗਰ ਹੀ ਵੱਛਾ?
ਇਹਦੇ ਮਗਰੋਂ ਵੱਛਾ, ਮਹੀਨੇ ਦਾ ਸੂਆ, ਵੱਛੇ ਨੂੰ ਝਾਤੀ ਮਰਵਾ ਦਿਓ।
ਠੀਕ ਹੈ ਜੀ।
ਤੇ 22 ਤੋਂ 23 ਲੀਟਰ ਦੁੱਧ ਤੇ 75,000 ਮੁੱਲ ਇਹਦਾ।
ਫੋਨ ਨੰਬਰ ਦੱਸ ਦਿਓ ਜੀ।
9815547787।
ਠੀਕ ਹੈ ਜੀ।
ਜੇ ਜੋੜਾ ਖਰੀਦਦਾ ਤੇ 5000 ਹੋਰ ਲੈਸ ਕਰਾਂਗੇ।
ਦੋਵਾਂ ਚੋਂ ਹੀ?
ਦੋਵਾਂ ਚੋਂ।
ਪਿੰਡ ਭਿੰਡਰਾ, ਜ਼ਿਲ੍ਹਾ ਅੰਮ੍ਰਿਤਸਰ ਆ ਜੀ।
ਹਾਂ, ਪਿੰਡ ਭਿੰਡਰ, ਜ਼ਿਲ੍ਹਾ ਅੰਮ੍ਰਿਤਸਰ।
ਧੰਨਵਾਦ ਜੀ।